ਟੱਕਰ ਬੰਦੀਰ ਬੋਲ ਰਿਹਾ ਪੜਦਾ ਪੰਜਾਬ ਸਰਕਾਰ ਹਾਏ ਕੀ ਲਿਆ ਕਰ ਕੀ ਹੋਇਆ ਆ ਵੇਖ ਕੀ ਹੋਇਆ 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 ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਮਰਦਾਬਾਦ ਜਿੰਦਾਬਾਦ ਮਰਦਾਬਾਦ ਪ੍ਰਧਾਨਤਮ ਉਹਦੀ ਸਰਕਾਰ ਜਿੰਦਾਬਾਦ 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 ਸੁਧਾਰ ਕਰਾਉਣ ਵਾਲੀ ਸਰਕਾਰ ਨੂੰ ਜਿੰਦਾਬਾਦ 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 ਲਾਹਤਾਂ ਦਾ ਪੱਥਰ ਚੁਦੋਣ ਵਾਲੀ ਸਰਕਾਰ ਮੁਰਦਾਬਾਦ ਜਿੰਦਾਬਾਦ ਜਿੰਦਾਬਾਦ ਅੱਜ ਪੰਜਾਬ ਦੀ ਉਹ ਸਥਿਤੀ ਬਣ ਗਈ ਆ ਜਿਹੜੀ ਕਿਸੇ ਵੇਲੇ ਅੱਤਵਾਦ ਦੇ ਦੌਰ ਦੇ ਵਿੱਚ ਸਥਿਤੀ ਸੀ ਉਦੋਂ ਗੋਲੀਆਂ ਚੱਲਦੀਆਂ ਸੀ ਇਹ ਬਦਲਾਅ ਵਾਲੀ ਸਰਕਾਰ ਨੇ ਬਦਲਾਅ ਇਹ ਲੈ ਕੇ ਆਂਦਾ ਕਿ ਗੋਲੀਆਂ ਦੀ ਜਗ੍ਹਾ ਤੇ ਬੰਬ ਚੱਲਣੇ ਸ਼ੁਰੂ ਹੋ ਗਏ ਨਾ ਸਾਡਾ ਕੋਈ ਪੁਲਿਸ ਸਟੇਸ਼ਨ ਸੁਰੱਖਿਤ ਨਾ ਸਾਡੇ ਧਾਰਮਿਕ ਸਥਾਨ ਸੁਰੱਖਿਤਾ ਉਹ ਨੋ ਪੋਲੀਟিক্যাল ਪਾਰਟੀ ਜਿਹੜੀ ਹਿੰਦੁਸਤਾਨ ਤੇ ਰਾਜ ਕਰ ਲਈ ਜਿੰਨੇ ਹਮੇਸ਼ਾ ਭਾਈਚਾਰਕ ਸਾਂਝ ਦਾ ਨਾਰਾ ਦਿੱਤਾ ਪੰਜਾਬ ਦੇ ਵਿੱਚ ਜਿੰਨੇ ਮਰਜ਼ੀ ਵੀ ਹਾਲਾਤ ਖਰਾਬ ਰਾਇਆ ਬੀਜੇਪੀ ਵੱਲੋਂ ਇੱਕੋ ਹੀ ਆਵਾਜ਼ ਆਉਂਦੀ ਰਹੀ ਭਾਈਚਾਰਕ ਸਾਂਝ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਉਹਦੇ ਇੱਕ ਸਭ ਤੋਂ ਵੱਡੇ ਲੀਡਰ ਮਰੰજન ਕਾਲੀਆ ਜੀ ਜਿਹੜੇ ਦੋ ਵਾਰ ਕੈਬਨਿਟ ਮਿਸਟਰ ਹੈ ਪੰਜਾਬ ਦੇ ਪ੍ਰਧਾਨ ਰਹਿ ਉਹਨਾਂ ਦੇ ਘਰ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਹਮਲਾ ਹੋਣਾ ਜਿਹੜਾ ਜਲੰਧਰ ਦਾ ਇੱਕ ਪੌਸ਼ ਏਰੀਆ ਜਿੱਥੋਂ 100 ਮੀਟਰ ਸਿਰਫ ਪੁਲਿਸ ਸਟੇਸ਼ਨ ਆ ਸਾਰਿਆਂ ਦਾ ਅਖਬਾਰਾਂ ਦੇ ਹੈੱਡਕੁਆਰਟਰ ਉੱਥੇ ਆ ਉੱਥੇ ਬੰਬ ਬਲਾਸਟ ਕਰਕੇ ਤੇ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੋਂ ਫਰਾਰ ਹੋ ਜਾਣਾ ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਉਸ ਨੂੰ ਉਜਾਗਰ ਕਰਦਾ। ਠੀਕ ਸਰ ਜੀ ਆਖੀ ਦਾ ਪੁੱਤਰਾ ਸਾਡੇ ਕਿਸ਼ਨ ਪੁੱਤਰਾ ਸਾਡੇ ਆ ਇਹ ਪੰਜਾਬ ਦੇਖੋ ਪੰਜਾਬ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਗ੍ਰੈਬ ਭਾਗ ਆ ਮੁੱਖ ਮੰਤਰੀ ਭਗਵੰਤ ਮਾਨ ਕੋਲ ਆ। ਉਹਨਾਂ ਦੀ ਜ਼ਿੰਮੇਵਾਰੀ ਵੈਸੇ ਤੇ ਉਹ ਸਰਕਾਰ ਦੇ ਮੁਖੀ ਆ। ਮੁੱਖ ਮੰਤਰੀ ਆ ਪਰ ਫਿਰ ਵੀ ਜਿਹੜਾ ਗ੍ਰੈਬ ਭਾਗ ਆ ਉਹਨਾਂ ਦੇ ਕੋਲ ਆ। ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਬੰਦੀ ਆ ਉਹਨਾਂ ਨੂੰ ਇਹ ਤਾਂ ਸਪਸ਼ਟੀ ਕਰਨ ਦੇਣਾ ਹੈ ਇਹਦਾ ਸਪਸ਼ਟੀਕਰਨ ਨਾ ਮਨ ਰੋੜਾ ਜੀ ਦੇ ਰਿਹਾ ਨਾਲ ਬਰੀਫ ਕਰ ਰਿਹਾ ਕਿ ਕਿੰਨੇ ਵਜ ਕੇ ਕਿੰਨੇ ਮਿੰਟ ਤੇ ਲਾਰਸ ਉਸਨੋਈ ਨੇ ਗੱਲ ਕੀਤੀ ਕੀ ਦੇ ਨਾਲ ਇਹਦਾ ਮਤਲਬ ਵੀ ਉਹਨਾਂ ਨੂੰ ਪਤਾ ਸੀ ਸਾਰਾ ਕੁਝ ਜੇ ਉਹਨਾਂ ਨੂੰ ਇਹ ਸਾਰਾ 12 ਘੰਟਿਆਂ ਦੇ ਬਦ ਲੱਗ ਗਿਆ ਉਹਦੇ ਹਮਲੇ ਕਿਉਂ ਨਹੀਂ ਰੋਕ ਲੈ ਗਰਦਾਸਪੁਰ ਇੱਕ ਸਬ ਡਿਸਟ੍ਰਿਕਟ ਆ ਕਾਲੇ ਦੌਰ ਚ ਇਹਨੇ ਬਹੁਤ ਕੁਰਬਾਨੀਆਂ ਦਿੱਤੀਆਂ ਬੜਾ ਡਿਸਟ੍ਰਿਕਟ ਪਾਕ ਦਾ ਅਸੀਂ ਅੱਜ ਸਾਰੇ ਪੰਜਾਬ ਨੇ ਦਿੱਤੇ ਗਏ ਆ ਸਿਰਫ ਆਪ ਦੀ ਜਿਹੜੀ ਬੁਗਲੀ ਸਰਕਾਰ ਦਸਤਰ ਨੇ ਦਿੱਤੇ ਗਏ ਪੰਜਾਬ ਦਾ ਪੁਰਾਣਾ ਕਾਲਾ ਦੌਰ ਅਸੀਂ 15 ਸਾਲੇ ਦੌਰ ਚੋਂ ਗੁਜ਼ਰੇ ਉਹ ਨਾਂ ਤੱਕ ਦੇਖੇ ਜੇ ਘਰ ਵੀ ਦੇਖੋ ਸ਼ਾਬਦਿਸ ਉਹ ਨਾਮਾ ਵੱਡਾ ਫੇਲਿਅਰ ਜਿਹੜੇ ਸਾਡੇ ਮੁੱਖ ਮੰਤਰੀ ਜਿੰਨਾਂ ਕੋ ਗੈਰ ਭਾਗ ਉਹਨਾਂ ਦਾ ਦੂਸਰਾ ਸਾਡਾ ਜਿਹੜਾ ਪ੍ਰੀਸਟਾਂ ਟਾਲੀ ਜਾਂ ਸੁਪਾਗਾ ਜਿਹਦੇ ਹਰ ਤਿੰਨਾਂ ਦਾ 4 ਮਹੀਨੇ ਬਾਅਦ 3 ਮਹੀਨੇ ਬਾਅਦ ਕੋਈ ਅਫਸਰ ਟਿਕਾ ਨਹੀਂ ਦਿੰਦੇ ਜਿਹੜਾ ਅਫਸਰ ਹੁੰਦਾ ਉਹਦੀ ਬਦਲੀ ਕਰ ਦਿੰਦੇ ਆ ਇਹਦਾ ਸਾਰੇ ਦੀ ਸਾਰੀ ਜਿਹੜੀ ਜ਼ਿੰਮੇਵਾਰ ਆ ਪੰਜਾਬ ਸਰਕਾਰ